ਇਸ ਵਕਤ ਮੈਂ Surrey ਦੇ ਯਾਰਕ ਬਿਜ਼ਨਸ ਸੈਂਟਰ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤੀਸ਼ ਕੁਮਾਰ ਉਹਨਾਂ ਦੇ ਤੀਜੇ ਬਿਜ਼ਨਸ ਨੂੰ ਟਾਰਗੇਟ ਬਣਾਇਆ ਗਿਆ ਹੈ। ਜਿੱਥੇ ਪਹਿਲਾਂ ਉਹਨਾਂ ਦੇ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਹੱਬ ਇੰਸ਼ੋਰੈਂਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਹੁਣ ਉਹਨਾਂ ਦੇ ਤੀਜੇ ਬਿਜ਼ਨਸ, ਜੋ ਕਿ ਸਤੀਸ਼ ਅਕਾਊਂਟਿੰਗ ਹੈ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਇਹ ਮਲਟੀਪਲ ਰਾਉਂਡ ਫਾਇਰਿੰਗ ਜੋ ਹੈ ਇਹਨਾਂ ਦੇ ਬਿਜ਼ਨਸ ਦੇ ਉੱਤੇ ਕੀਤੀ ਗਈ ਹੈ, ਜੋ Surrey ਦੇ ਵਿੱਚ York Centre ਦੇ ਵਿੱਚ ਮੌਜੂਦ ਹੈ। ਇਸ ਵਕਤ ਮੈਂ Surrey ਦੇ ਯਾਰਕ ਬਿਜ਼ਨਸ ਸੈਂਟਰ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤੀਸ਼ ਕੁਮਾਰ ਉਹਨਾਂ ਦੇ ਤੀਜੇ ਬਿਜ਼ਨਸ ਨੂੰ ਟਾਰਗੇਟ ਬਣਾਇਆ ਗਿਆ ਹੈ। ਜਿੱਥੇ ਪਹਿਲਾਂ ਉਹਨਾਂ ਦੇ ਰਿਫਲੈਕਸ਼ਨ ਬੈਂਕੁਏਟ ਹਾਲ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਹੱਬ ਇੰਸ਼ੋਰੈਂਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਹੁਣ ਉਹਨਾਂ ਦੇ ਤੀਜੇ ਬਿਜ਼ਨਸ, ਜੋ ਕਿ ਸਤੀਸ਼ ਅਕਾਊਂਟਿੰਗ ਹੈ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਇਹ ਮਲਟੀਪਲ ਰਾਉਂਡ ਫਾਇਰਿੰਗ ਜੋ ਹੈ ਇਹਨਾਂ ਦੇ ਬਿਜ਼ਨਸ ਦੇ ਉੱਤੇ ਕੀਤੀ ਗਈ ਹੈ, ਜੋ Surrey ਦੇ ਵਿੱਚ York Centre ਦੇ ਵਿੱਚ ਮੌਜੂਦ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਸ ਫਾਇਰਿੰਗ ਦੀ, ਇਸ ਸ਼ੂਟਿੰਗ ਦੀ ਜ਼ਿੰਮੇਵਾਰੀ ਜੋ ਹੈ ਉਹ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਗੋਲਡੀ ਢਿੱਲੋਂ ਦੇ ਵੱਲੋਂ ਲਿੱਤੀ ਜਾ ਰਹੀ ਹੈ। ਉਸ ਦੇ ਵੱਲੋਂ ਦੋ ਮਿਲੀਅਨ ਦੀ ਫਿਰੌਤੀ ਮੰਗੀ ਜਾ ਰਹੀ ਹੈ। ਤਾਂ ਸਤੀਸ਼ ਕੁਮਾਰ, ਜੋ ਕਿ ਲక్ష్ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਵੱਖ-ਵੱਖ ਬਿਜ਼ਨੈਸਿਸ ਨੇ, ਤਾਂ ਉਹਨਾਂ ਨੂੰ ਲਗਾਤਾਰ ਇਹ ਥ੍ਰੈਟ ਕਾਲਸ ਆ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ੂਟਿੰਗ ਦੀ ਵਾਰਦਾਤ ਤੋਂ ਬਾਅਦ ਵੀ ਇਹ ਥ੍ਰੈਟ ਕਾਲ ਉਹਨਾਂ ਨੂੰ ਆਈ ਹੈ ਔਰ ਲਗਾਤਾਰ ਪੈਸੇ ਦੀ ਮੰਗ ਜਿਹੜੀ ਹੈ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ, ਉਸ ਗੈਂਗਸਟਰ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਪਹਿਲੇ ਤੌਰ ਦੇ ਉੱਤੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਉਹਨਾਂ ਦੇ ਕੋਲ ਕਿਸੇ ਨੂੰ ਵੀ ਕੋਈ ਫਾਲਤੂ ਪੈਸੇ ਦੇਣ ਨੂੰ ਨਹੀਂ ਹੈ। ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਉਹ ਕਮਿਊਨਿਟੀ ਦੇ ਖਾਤਰ ਮਰ ਜਾਣਗੇ, ਪਰ ਕਿਸੇ ਵਿਅਕਤੀ ਨੂੰ, ਕਿਸੇ ਗੈਂਗਸਟਰ ਨੂੰ ਐਕਸਟੋਰਸ਼ਨ ਮਨੀ ਨਹੀਂ ਦੇਣਗੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੱਲ ਉਹਨਾਂ ਦੇ ਵੱਲੋਂ ਇੱਕ ਪਬਲਿਕ ਫੋਰਮ ਰੱਖਿਆ ਹੋਇਆ, ਰਿਫਲੈਕਸ਼ਨ ਬੈਂਕੁਏਟ ਹਾਲ ਦੇ ਵਿੱਚ ਉਹਨਾਂ ਨੇ ਇਕੱਠ ਰੱਖਿਆ, ਇੱਕ ਪਬਲਿਕ ਫੋਰਮ ਰੱਖਿਆ ਤਾਂ ਕਿ ਜੋ ਇਹ ਵਾਰਦਾਤਾਂ Surrey ਦੇ ਵਿੱਚ ਵੱਧ ਰਹੀਆਂ ਨੇ, ਜੋ ਬਿਜ਼ਨੈਸਿਸ ਨੂੰ ਅਟੈਕ ਕੀਤਾ ਜਾ ਰਿਹਾ ਹੈ, ਜੋ ਬਿਜ਼ਨੈਸਿਸ ਖਤਰੇ ਦੇ ਵਿੱਚ ਆ ਰਹੇ ਨੇ, ਲੋਕਾਂ ਦੀ ਸੁਰੱਖਿਆ ਖਤਰੇ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ, ਉਸ ਨੂੰ ਲੈ ਕੇ ਇੱਕ ਪਬਲਿਕ ਫੋਰਮ ਰੱਖਿਆ ਹੋਇਆ ਔਰ ਉਸ ਦੇ ਵਿੱਚ Surrey ਪੁਲਿਸ ਨੇ ਵੀ ਪਾਰਟਿਸਿਪੇਟ ਕਰਨਾ ਹੈ, ਹੋਰ ਇਸ ਦੇ ਵਿੱਚ ਆਫੀਸ਼ੀਅਲਸ ਨੇ ਪਾਰਟਿਸਿਪੇਟ ਕਰਨਾ ਹੈ। ਤਾਂ ਉਸ ਤੋਂ ਪਹਿਲਾਂ ਇਹ ਵਾਰਦਾਤ ਜਿਹੜੀ ਹੈ ਉਹ ਕੀਤੀ ਗਈ ਹੈ। ਇਹ ਪਬਲਿਕ ਫੋਰਮ ਤੋਂ ਪਹਿਲਾਂ ਇਹ ਵਾਰਦਾਤ ਕੀਤੀ ਗਈ। ਗੋਲੀਆਂ ਜੋ ਨੇ ਉਹਨਾਂ ਦੇ ਬਿਜ਼ਨਸ ਦੇ ਉੱਤੇ ਚਲਾਈਆਂ ਗਈਆਂ ਨੇ। ਇਸ ਤੋਂ ਪਹਿਲਾਂ ਜੋ ਪਬਲਿਕ ਸੇਫਟੀ ਮਿਨਿਸਟਰ ਗੈਰੀ ਬੈਗ ਨੇ, ਉਹਨਾਂ ਦਾ ਵੀ ਇਹ ਪ੍ਰੈਸ ਰਿਲੀਜ਼ ਆਂਦਾ ਹੈ ਕਿ ਉਹ ਕਹਿੰਦੇ ਨੇ ਕਿ ਜਿਹੜੀਆਂ ਇਹ ਐਕਸਟੋਰਸ਼ਨ ਦੀ ਕਾਲਸ ਆ ਰਹੀਆਂ ਨੇ, ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਨੇ ਚਿੰਤਾ ਜਤਾਈ ਸੀ। ਔਰ Surrey ਪੁਲਿਸ ਨੇ ਵੀ ਕੱਲ ਇੱਕ ਆਪਣੇ ਪ੍ਰੈਸ ਰਿਲੀਜ਼ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਉਹ ਇਹਨਾਂ ਐਕਸਟੋਰਸ਼ਨ ਦੀ ਕਾਲਸ ਨੂੰ, ਇਹਨਾਂ ਫਿਰੌਤੀਆਂ ਨੂੰ, ਇਹਨਾਂ ਕੇਸਿਸ ਨੂੰ ਗੰਭੀਰਤਾ ਨਾਲ ਦੇਖ ਰਹੇ ਨੇ ਔਰ ਉਹਨਾਂ ਦੇ ਵੱਲੋਂ ਪੈਟਰੋਲਿੰਗ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਪਰ ਜਦੋਂ ਪੁਲਿਸ ਐਕਸ਼ਨ ਦੇ ਵਿੱਚ ਹੋਵੇ, ਲਗਾਤਾਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਹੋਣ, ਉਸ ਸਭ ਦੇ ਦਰਮਿਆਨ ਇੱਕ ਹੋਰ ਵਾਰਦਾਤ ਹੋ ਜਾਣੀ, ਇਹ ਆਪਣੇ ਆਪ ਦੇ ਵਿੱਚ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ। ਔਰ ਕੱਲੀ ਇਹੀ ਵਾਰਦਾਤ ਨਹੀਂ, ਵੱਖ-ਵੱਖ ਹੋਰ ਬਿਜ਼ਨੈਸਸ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਜਿੱਥੇ ਸਤਵਿੰਦਰ ਸ਼ਰਮਾ, ਐਬਸਫੋਰਡ ਦੇ ਇੱਕ ਨਾਮੀ ਬਿਜ਼ਨਸਮੈਨ, ਉਹਨਾਂ ਦੇ ਬਿਜ਼ਨਸ ਦੇ ਵਿੱਚ ਵੜ ਕੇ ਦੋ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਨੂੰ ਮਾਰਿਆ ਗਿਆ। ਔਰ ਇਹ ਗੱਲ ਕਹੀ ਗਈ ਕਿ ਜਦੋਂ ਉਹਨਾਂ ਦੇ ਬਿਜ਼ਨਸ ਦੇ ਵਿੱਚ ਐਂਟਰ ਹੋਏ ਸੀ ਤਾਂ ਉਹ ਨੌਕਰੀ ਦੀ ਭਾਲ ਦੇ ਵਾਸਤੇ ਐਂਟਰ ਹੋਏ ਸੀ ਔਰ ਜਦੋਂ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਤਾਂ ਗੋਲੀਆਂ ਚਲਾ ਕੇ ਉੱਥੋਂ ਦੀ ਫਰਾਰ ਹੋ ਗਏ। ਇਸ ਤੋਂ ਪਹਿਲਾਂ ਪੈਨੋਰਾਮਾ ਰਿਜ ਦੇ ਉੱਤੇ ਇੱਕ ਘਰ ਨੂੰ ਦੋ ਵਾਰ ਟਾਰਗੇਟ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਉੱਥੇ ਆਪਣੀ ਜੋ ਟ੍ਰੇਲਰ ਹੈ, ਉੱਥੇ ਸੀਸੀਟੀਵੀ ਕੈਮਰਾਜ਼ ਨੇ ਉਹ ਵੀ ਲਗਾਏ, ਪਰ ਇਸ ਦੇ ਬਾਵਜੂਦ ਵੀ ਸ਼ੂਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਔਰ ਹੁਣ ਜੋ ਸਤੀਸ਼ ਕੁਮਾਰ ਨੇ, ਉਹਨਾਂ ਦੇ ਬਿਜ਼ਨਸ ਨੂੰ ਤੀਜੀ ਵਾਰ ਟਾਰਗੇਟ ਕੀਤਾ ਗਿਆ ਹੈ। ਦੋ ਵਾਰ ਪਹਿਲਾਂ ਟਾਰਗੇਟ ਹੋ ਚੁੱਕੇ ਨੇ, ਦੋ ਵਾਰ ਪਹਿਲਾਂ ਗੋਲੀਆਂ ਚੱਲ ਚੁੱਕੀਆਂ ਨੇ ਔਰ ਤੀਜੀ ਵਾਰ ਹੁਣ ਫੇਰ ਇਹ ਟਾਰਗੇਟਿੰਗ ਜਿਹੜੀ ਹੈ ਇਹਨਾਂ ਦੇ ਬਿਜ਼ਨਸ ਦੇ ਉੱਤੇ ਹੋਈ ਹੈ।
ਔਰ ਤੁਸੀਂ ਸੋਚ ਸਕਦੇ ਹੋ ਕਿ ਆਸ-ਪਾਸ ਦੇ ਵਿੱਚ ਲੋਕਾਂ ਦੇ ਵਿੱਚ ਕਿੰਨਾ ਡਰ ਦਾ ਮਾਹੌਲ ਬਣ ਚੁੱਕਿਆ। ਜੋ ਆਸ-ਪਾਸ ਦੀਆਂ ਦੁਕਾਨਾਂ ਨੇ, ਜੋ ਬਿਜ਼ਨੈਸਿਸ ਨੇ, ਉਹ ਕਹਿ ਰਹੇ ਨੇ ਕਿ ਅਸੀਂ ਸਹਿਮ ਦੇ ਵਿੱਚ ਹੈਗੇ ਹਾਂ ਕਿ ਕੌਣ ਸਾਡੇ ਬਿਜ਼ਨਸ ਦੇ ਵਿੱਚ ਆਊਗਾ। ਜਦੋਂ ਅਜਿਹੀਆਂ ਖਬਰਾਂ ਨਿਕਲ ਕੇ ਆਉਂਦੀਆਂ ਨੇ ਕਿ ਉਸ ਬਿਜ਼ਨਸ ਦੇ ਉੱਤੇ ਗੋਲੀਆਂ ਚੱਲ ਗਈਆਂ, ਯਾਰਕ ਸੈਂਟਰ ਦੇ ਵਿੱਚ ਗੋਲੀਆਂ ਚੱਲ ਗਈਆਂ, ਤਾਂ ਕਹਿੰਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਉਹ ਬਿਜ਼ਨੈਸਿਸ ਦੇ ਉੱਤੇ ਜਾਣ ਨੂੰ ਡਰਦੇ ਨੇ। ਔਰ ਦੂਸਰੇ ਪਾਸੇ ਲਗਾਤਾਰ ਅਜਿਹੀਆਂ ਫਿਰੌਤੀਆਂ ਦੀ ਕਾਲਾਂ Surrey ਦੇ ਵਿੱਚ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਲ ਓਵਰ ਕੈਨੇਡਾ ਦੇ ਵਿੱਚ ਹੀ ਇਹ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਲਗਾਤਾਰ ਸ਼ੂਟਿੰਗਾਂ ਹੋ ਰਹੀਆਂ ਨੇ, ਬਿਜ਼ਨਸਮੈਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਹੁਣ ਦੇਖਣਾ ਹੋਊਗਾ ਕਿ ਕੱਲ ਜੋ ਪਬਲਿਕ ਫੋਰਮ ਹੁੰਦਾ ਹੈ, ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਮਾਮ ਜੋ ਬਿਜ਼ਨਸ ਓਨਰ ਨੇ ਉਹ ਆਪਣੀ ਕੀ ਕੁਝ ਗੱਲਾਂ ਰੱਖਦੇ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਔਰ ਪੁਲਿਸ ਉਹਨਾਂ ਨੂੰ ਸਿਕਿਉਰਿਟੀ ਦਾ ਕੀ ਆਸ਼ਵਾਸਨ ਦਿੰਦੀ ਹੈ, ਪੁਲਿਸ ਦੇ ਵੱਲੋਂ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਕੀ ਕੁਝ ਕਿਹਾ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਪੁਲਿਸ ਇਹਨਾਂ ਤਮਾਮ ਚੀਜ਼ਾਂ ਦੇ ਨਾਲ ਨਜਿੱਠਦੀ ਹੋਈ ਨਜ਼ਰ ਆਊਗੀ, ਪੁਲਿਸ ਦੇ ਵੱਲੋਂ ਕਿਵੇਂ ਇਸ ਪੂਰੇ ਸਿਸਟਮ ਨੂੰ ਕ੍ਰੈਕਡਾਊਨ ਕੀਤਾ ਜਾਊਗਾ, ਕਿਵੇਂ ਇਸ ਨੂੰ ਰੋਕਿਆ ਜਾਊਗਾ। ਕਿਉਂਕਿ ਜੇ ਇਹ ਸਿਸਟਮ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਆਪਣੇ ਤੌਰ ਦੇ ਉੱਤੇ ਆਪਣੀ ਸਿਕਿਉਰਿਟੀ ਦਾ ਪਰ- ਬੰਦੋਬਸਤ ਕਰਨਾ ਪਊਗਾ। ਸਤੀਸ਼ ਕੁਮਾਰ ਉਹਨਾਂ ਨੇ ਤਾਂ ਇੱਕ ਲੱਖ ਡਾਲਰ ਦਾ ਇਨਾਮ ਵੀ ਜੋ ਹੈ ਉਹ ਆਪਣੇ ਤੌਰ ਦੇ ਉੱਤੇ ਰੱਖ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਸ਼ੂਟਰਾਂ ਦੀ ਜਾਣਕਾਰੀ ਉਹਨਾਂ ਨੂੰ ਦੱਸਣਗੇ ਤਾਂ ਉਹਨੂੰ ਇੱਕ ਲੱਖ ਡਾਲਰ ਦਾ ਇਨਾਮ ਜੋ ਹੈ ਉਹਨਾਂ ਦੇ ਵੱਲੋਂ ਦਿੱਤਾ ਜਾਊਗਾ। ਪਰ ਲਗਾਤਾਰ Surrey ਦੇ ਵਿੱਚ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰੈਡ ਐਫਐਮ ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।